ਰੋਣਾ ਫਿਰ ਕੀ?
ਮੈਂ ਤੇ ਸਾਰਿਆਂ ਨੂੰ ਦੌਰਾ ਪੈਣ ਵਾਲਾ ਕਰਤਾ।
ਮੈਂ ਚਪੇੜ ਮਾਰਨੀ ਆ, ਪੁੱਠੇ ਕੰਮ ਮੰਮੀ, ਮੰਮੀ ਤੋਂ।
ਮੰਮੀ, ਉਹ ਬੈੱਡ ਤੇ ਵੇਖਣਾ ਸੀ, ਥੱਲੇ ਤਾਂ ਨਹੀਂ ਡਿੱਗਾ ਹੋਇਆ। ਐਵੂ ਕਹਿੰਦੀ, ਮੰਮਾ ਰੋਈ ਕਿਉਂ ਜਾਂਦੇ? ਮੈਨੂੰ ਪਤਾ ਰੋਣ ਲੱਗੀ ਤੇ ਸੱਚੀ ਤੁਸੀਂ ਇੰਨਾ ਕੰਮ ਕੀਤਾ।
ਸੋ ਹਾਂਜੀ, ਬਹੁਤ ਹੀ ਬੁਰੀ ਖਬਰ ਤੁਹਾਡੇ ਸਾਰਿਆਂ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ। ਸੋ ਮਾਸੀ ਜੀ ਦੀ ਅੱਜ ਸ਼ਾਮ ਦੀ ਫਲਾਈਟ ਸੀਗੀ, ਰਾਤ ਦੀ। ਸੋ ਜਿਹੜਾ ਮਾਸੀ ਦਾ ਪਾਸਪੋਰਟ ਆ, ਉਹ ਪਤਾ ਨਹੀਂ ਕਿਤੇ ਗੁੰਮ ਗਿਆ ਜਾਂ ਕਿਸੇ ਨੇ ਕੱਢ ਲਿਆ, ਕੀ ਹੋ ਗਿਆ ਉਹ ਕਿਸੇ ਨੂੰ ਨਹੀਂ ਪਤਾ। ਸੋ ਇੱਕ ਗੱਲ ਦਾ ਆਪਾਂ ਨੂੰ ਪਤਾ ਆ, ਸੋ ਜਿਹੜਾ ਮਾਸੀ ਦਾ ਪਾਸਪੋਰਟ ਆ, ਆਪਾਂ ਹੀ ਚੋਰੀ ਕੀਤਾ ਜੇ। ਸੋ ਅੱਜ ਆਪਾਂ ਕਰਾਂਗੇ, ਮੈਂ ਕਿਹਾ ਕਿਉਂ ਨਾ ਮਾਸੀ ਨੇ ਅੱਜ ਵਾਪਸੀ ਆ ਤੇ ਜਾਂਦੇ ਜਾਂਦੇ ਇੱਕ ਪ੍ਰੈਂਕ ਕਰ ਦਈਏ। ਸੋ ਪ੍ਰੈਂਕ ਦਾ ਇਹ ਸਿਸਟਮ ਹੁੰਦਾ ਕਿ ਉਹਨਾਂ ਵੇਖਣ 'ਚ ਨਹੀਂ ਮਜ਼ਾ ਆਉਂਦਾ ਜਿੰਨਾ ਪ੍ਰੈਂਕ ਕਰਨ 'ਚ ਆਉਂਦਾ ਆ। ਸੋ ਅੱਜ ਆਪਾਂ ਮਾਸੀ ਨਾਲ ਪ੍ਰੈਂਕ ਕਰਾਂਗੇ। ਸੋ ਇਹ ਪ੍ਰੈਂਕ 'ਚ ਆਪਾਂ ਸ਼ਾਮਿਲ ਕਰਾਂਗੇ ਮੰਮੀ ਜੀ ਨੂੰ। ਸੋ ਜਦੋਂ ਸਮਾਨ ਸਮੂਨ ਪੈਕ ਕਰ ਲਿਆ, ਜਦੋਂ ਮੰਮੀ ਜੀ ਮਾਸੀ ਜੀ ਨੂੰ ਕਹਿਣਗੇ ਕਿ ਹਾਂ ਭਾਈ ਆਪਦਾ ਪਾਸਪੋਰਟ ਸਮਾਨ ਸਮੂਨ ਵੇਖ ਲੈ, ਡਾਕੂਮੈਂਟ ਕੀ ਪੂਰੇ ਆ, ਤੇ ਜਦੋਂ ਉਦੋਂ ਵੇਖਣਾ ਮਾਸੀ ਨੇ ਕਿ ਹੈਂ ਭਾਈ ਮੇਰਾ ਪਾਸਪੋਰਟ ਤੇ ਹੈ ਨਹੀਂ, ਪਾਸਪੋਰਟ ਗਿਆ ਕਿੱਧਰ? ਸੋ ਉਦੋਂ ਮਾਸੀ ਦੇ ਰਿਐਕਸ਼ਨ ਦੇਖਾਂਗੇ। ਸੋ ਵਲੌਗ ਬਹੁਤ ਹੀ ਘੈਂਟ ਹੋਊਗਾ ਯਾਰ, ਰਿਐਕਸ਼ਨ ਘੈਂਟ ਹੋਣਗੇ ਕਿਉਂਕਿ ਪਾਸਪੋਰਟ ਤੇ ਕੰਮ ਅੜਿਆ ਸਾਰਿਆਂ ਦਾ, ਹਨਾ। ਸੋ ਜੇ ਪਾਸਪੋਰਟ ਨਾ ਹੋਵੇ ਫਿਰ ਕਿੱਥੇ ਜਾਇਆ ਜਾਣਾ। ਸੋ ਆਪਾਂ ਅੱਗੇ ਰਿਐਕਸ਼ਨ ਦੇਖਾਂਗੇ। ਸੋ ਦੇਖਦੇ ਹਾਂ ਕਿੱਦਾਂ ਦਾ ਵਲੌਗ ਬਣਦਾ। ਇਹ ਨਹੀਂ ਕਹਿਣਾ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰਿਆ ਕਰੋ। <laughs> ਚਲੋ ਆਓ ਆਪਾਂ ਵੇਖਦੇ ਹਾਂ। ਸੋ ਮੰਮੀ ਨੂੰ ਸਕੀਮ ਜੀ ਨਾਲ ਬਣਾਉਣੇ ਸਿਸਟਮ ਕੋਈ, ਅੱਗੇ ਦੇਖਿਓ ਫਿਰ। ਲਓ ਜੀ, ਹੁਣ ਆਪਾਂ ਮੰਮੀ ਨੂੰ ਭੇਜਿਆ ਅੰਦਰ ਮਾਸੀ ਕੋਲੇ ਕਿ ਮਾਸੀ ਨੂੰ ਗੱਲਾਂ ਗੱਲਾਂ 'ਚ ਕਹਿਣਗੇ ਕਿ ਆਪਦੇ ਡਾਕੂਮੈਂਟ ਦੇਖ ਲੈ ਭੈਣੇ, ਪੂਰੇ ਆ ਕਿ ਨਹੀਂ। ਅੱਗੇ ਦੇਖਦੇ ਹੁਣ ਕੀ ਬਣਦਾ ਕੀ ਨਹੀਂ। ਮੈਂ ਮੰਮੀ ਨੂੰ ਕਿਹਾ, ਮੈਂ ਸ਼ੱਕ ਨਹੀਂ ਹੋਣਾ ਚਾਹੀਦਾ ਜਮਾਂ ਵੀ। ਮੈਨੂੰ ਵੀ ਭੁੱਖ ਜਿਹੀ ਲੱਗੀ ਸੀ। ਰੋਟੀਆਂ ਪਕਾ ਰਹੇ ਮਾਸੀ ਵਾਸਤੇ।
ਉਹ ਲੈ ਕੇ ਜਾਣੀਆਂ, ਮੈਂ ਜਦੋਂ ਗਈ ਸੀ ਉਦੋਂ ਰੋਟੀਆਂ ਜ਼ਰੂਰੀ ਆ। ਫਿਰ ਉਹ ਚਲੋ ਬਾਕੀ ਬੰਦਾ ਰੋਟੀ ਖਾ ਤਾਂ ਲੈਂਦਾ ਜੇ ਪਰੌਂਠੇ ਹੋਣ ਕੋਲੇ।
ਲਓ ਜੀ, ਅੱਜ ਹੈਗਾ ਮਾਸੀ ਨੇ ਜਾਣਾ ਤੇ ਮਾਸੀ ਵਾਸਤੇ ਬਣ ਰਹੇ ਆ ਪਰੌਂਠੇ। ਆਪਾਂ ਮਾਸੀ ਨੂੰ ਇਹ ਐਂ ਲੱਗਣਾ ਚਾਹੀਦਾ ਕਿ ਵਲੌਗ ਬਣਾ ਰਹੇ ਹਨਾ।
ਵਿਚਾਰੀ ਨੂੰ ਬੜਾ ਹੁੰਦਾ, ਤਰਸ ਜਿਹਾ ਹੁੰਦਾ।
ਕਿੰਨੇ ਕਿੰਨੇ ਪਰੌਂਠੇ ਮਾਸੀ ਖਾ ਜਾਂਦੀ?
ਮਾਸੀ ਨੇ ਪੰਜ। ਆਏ ਨਾ ਬੱਚੇ ਵੀ ਆ।
ਕਦੋਂ ਆਉਣਾ ਮਾਸੀ ਨੇ?
ਹੈਂ? ਮਾਸੀ ਆ ਗਈ ਅੰਦਰ ਹੀ।
ਮਾਸੀ ਨੇ ਪਤਾ ਨਹੀਂ ਯਾਰ ਪਾਸਪੋਰਟ ਦੇਖਿਆ ਹੀ ਨਹੀਂ ਹਲੇ ਤੱਕ ਕਿ ਨਹੀਂ ਦੇਖਿਆ। ਹੈਂ?
ਕੱਲ ਚੈੱਕ ਕੀਤਾ ਸੀ। ਮੈਨੂੰ ਆਂਹਦੀ ਸੀ ਚੈੱਕ ਕਰ ਲੈ, ਮੈਂ ਕਿਹਾ ਕਰ ਲਿਆ।
ਇਹ ਵੀ ਬੜੇ ਸ਼ੈਤਾਨ, ਅੱਜ ਰਲੇ ਹੋਏ ਮੰਮੀ ਆਪਣੇ ਨਾਲ। ਕਿਉਂ ਇੰਨੀ ਭੁੱਖ ਲੱਗੀ ਹੋਈ, ਜਿੰਨਾ ਪਰੌਂਠਾ ਫੁੱਲਿਆ ਪਿਆ ਨਾ, ਇੰਨੀ ਭੁੱਖ ਲੱਗੀ ਹੋਈ ਏ। ਆਓ ਚੀ ਅੱਕ ਨਿਕਲਦਾ ਜੀ ਸੇਕ।
ਐਵੂ ਸ਼ਾਵੇ ਨੂੰ ਤਾਂ ਪੂਰਾ ਚਾਅ ਵਾ।
ਮਾਸੀ ਵਿਚਾਰੀ ਥੋੜੀ ਸੈਡ ਆ, ਪਰ ਜਵਾਕ ਪੂਰੇ ਖੁਸ਼। ਉਹਨਾਂ ਨੂੰ ਆਏ ਅਸੀਂ ਜਾਣਾ ਆ, ਅਸੀਂ ਉੱਥੇ ਜਾ ਕੇ ਸਾਡਾ ਇੱਥੇ ਸਟੇ ਆ, ਮਲੇਸ਼ੀਆ ਸਟੇ ਆ, ਮਲੇਸ਼ੀਆ ਸਟੇ ਆ, ਅਸੀਂ ਹੋਟਲ 'ਚ ਰੁਕਾਂਗੇ, ਅਸੀਂ ਆਹ ਮੀਲ ਖਾਣੀ ਉੱਥੇ ਜਾ ਕੇ ਆ। ਉਹ ਤੇ ਕੱਲ੍ਹ ਦੇ ਆਏਂ ਲੱਗੇ ਪਏ। ਮਾਸੀ ਥੋੜਾ ਜਿਹਾ ਮਨ ਹੌਲਾ ਕਰੀ ਫਿਰਦੇ ਆ ਕਿ ਹਾਂ ਉਹਨਾਂ ਨੇ ਜਾਣਾ ਕਰਕੇ।
ਉਹਨਾਂ ਨੂੰ ਤਾਂ ਸੌਖਾ ਲੱਗਦਾ ਨਾ ਬੱਚਿਆਂ ਨੂੰ, ਕਿਉਂਕਿ ਮੰਮੀ ਡੈਡੀ ਵੀ ਉੱਥੇ ਰਾ।
ਇਹ ਗੱਲ ਸੁਣੋ, ਹਲੇ ਤੱਕ ਪਾਸਪੋਰਟ ਨਹੀਂ ਵੇਖਿਆ।
ਕੀ ਪਤਾ ਵਿਚਾਰੀ।
ਹਲੇ ਤੱਕ ਪਾਸਪੋਰਟ ਦੇਖਿਆ ਨਹੀਂ। ਹੁਣ ਡੈਡੀ ਆ ਗਏ?
ਨਹੀਂ, ਉਹ ਵਾਪਸ ਆ ਗਏ।
ਕੌਣ?
ਵੰਡ ਕੇ।
ਅੱਛਾ, ਮੰਮਾ, ਡੈਡੀ ਜੀ ਨੇ ਕਦੋਂ ਕੁ ਆਉਣਾ ਹੈ?
ਆ ਜਾਣਗੇ ਤੇਰੇ ਡੈਡੀ।
ਹੈਂ?
ਆ ਜਾਣਗੇ।
ਕਿੱਥੇ, ਖੇਤ ਗਏ ਨੇ?
ਉਹ ਆਂਦੇ ਜਦੋਂ ਨੂੰ ਜਾਣਾ ਤੁਸੀਂ ਉਦੋਂ ਨੂੰ ਮੈਂ ਪਾਣੀ ਲਾ ਲੈਣਾ ਫਟਾਫਟ। ਤੇਰੇ ਡੈਡੀ ਨੇ ਤਾਂ 2 ਮਿੰਟ ਲਾਉਣੇ ਪੱਗ ਬੰਨ੍ਹਣ ਨੂੰ।
ਤੂੰ ਬੰਨ ਲੈ ਹਰਮਨ।
ਮੈਂ ਤਾਂ ਬੰਨ ਲਿਆ। ਉਹ 2 ਵਜੇ ਜਾਣਾ ਪਹਿਲਾਂ ਹੀ। ਸਾਬੂ ਸਿਆਣਾ ਵੀ ਆ।
ਹੋਟਲ 'ਚ ਖਾਣਾ, ਜੈਲੀ ਖਾ ਲਿਓ ਤੁਸੀਂ।
ਹਾਏ, ਸਾਬੂ ਦਾ ਪਾਸਪੋਰਟ ਕਿੱਥੇ ਆ?
ਵਿੱਚ ਨਹੀਂ ਗਾ?
ਨਹੀਂ ਹੈਗਾ, ਬਟ ਮੇਰਾ ਕਿੱਥੇ ਗਿਆ ਪਾਸਪੋਰਟ?
ਇੱਥੇ ਹੀ ਹੋਣਾ ਆ, ਹੋਰ ਕਿੱਥੇ ਹੋਣਾ?
ਦੀਦੀ, ਤੁਸੀਂ ਚੈੱਕ ਨਹੀਂ ਸੀ ਕੀਤਾ?
ਕਦੋਂ?
ਉਦੋਂ ਕੱਲ।
ਤੇ ਕੀਤਾ, ਤੇਰੇ ਸਾਹਮਣੇ ਤੂੰ ਹੀ ਪਾਏ ਆ ਚੈੱਕ ਕਰਕੇ, ਤਾਂ ਹੀ ਤੇ ਮੈਂ ਤੈਨੂੰ ਆਣੀ ਵਿੱਚ ਹੀ ਹੋਣਾ, ਵੇਖ ਉਹਦੇ।
ਕਾਹਦੇ ਚ ਪਾਏ ਸੀਗੇ? ਮੰਮਾ, ਲਵਾ ਦੋ ਨਾਲ। ਇੱਥੇ ਹੀ ਹੋਣਾ ਕਿਤੇ ਹੋਰ, ਉਹਨੇ ਪਾਸਪੋਰਟ ਨੇ ਕਿੱਥੇ ਜਾਣਾ ਹੈ?
ਇਹਦੇ ਚ ਪਾਏ ਸੀ ਦੂਜੇ?
ਹਾਏ ਰੱਬਾ।
ਇਹਦੇ ਚ ਹੀ ਪਾਏ ਸੀ ਸਾਰੇ?
ਹਾਂ।
ਤੇ ਆਹ ਚਾਰ ਤਾਂ ਹੈਗੇ ਆ।
ਚਾਰ ਨਹੀਂ, ਪੰਜ। ਹਾਏ।
ਨਹੀਂ, ਇਹਨਾਂ ਚ ਨਹੀਂ ਗਏ। ਆ ਕਿਹਦੇ ਕਿਹਦੇ ਆ?
ਦੀਦੀ, ਤੁਸੀਂ ਕੱਲ ਚੈੱਕ ਨਹੀਂ ਸੀ ਕੀਤਾ?
ਮੈਂ ਤੈਨੂੰ ਤਾਂ ਮੈਂ ਫੜਾਤਾ ਸੀ, ਮੈਂ ਕਿਹਾ ਮੋਨਾ ਵੇਖ ਲੈ ਇੱਕ ਵਾਰੀ ਤੂੰ।
ਨਹੀਂ, ਇਹ ਚਾਰ ਨਹੀਂ ਗੇ ਮਾਸੀ ਜੀ?
ਮੰਮੀ ਨੂੰ ਫੋਨ ਕਰਾਂ।
ਹੈਗੇ ਤੇ ਹੈ ਆ ਵੇ ਚਾਰ।
ਪੰਜ ਚਾਹੀਦੇ ਆ।
ਅੱਛਾ, ਪੰਜ ਕਾਹ ਤੋਂ?
ਮੇਰਾ ਪਾਸਪੋਰਟ।
ਅੱਛਾ, ਉਹਦਾ ਆ।
ਹਾਏ ਦੀਦੀ, ਮੈਨੂੰ ਬੜੀ ਟੈਨਸ਼ਨ ਹੋ ਗਈ ਆ।
ਇੱਥੇ ਹੀ ਹੋਣਾ।
ਉਹ ਬੈਗ 'ਚ ਵੇਖ।
ਕਿਤੇ ਹੋਰ ਨਾ ਪਾਤਾ ਹੋਵੇ। ਨਹੀਂ, ਤੁਸੀਂ ਪਾਏ ਸੀ ਮੰਮਾ?
ਮੈਂ ਤਾਂ ਮੰਮੀ ਮਾਸੀ ਨੂੰ ਕਿਹਾ ਸੀ, ਵੇਖੇ ਸੀ ਇੱਕ ਵਾਰੀ।
ਇੱਥੇ ਕਿਤੇ ਹੋਣੇ ਆ।
ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ ਠੀਕ ਆ, ਚੱਲ ਪਏ ਕਿ ਨਹੀਂ ਅਜੇ?
ਨਹੀਂ, ਉਹ ਮੇਰਾ ਪਾਸਪੋਰਟ ਨਹੀਂ ਲੱਭਣ ਡਿਆ, ਮੰਮੀ ਨੂੰ ਕਿਹਾ ਉੱਥੇ ਵੇਖਣ, ਮੈਂ ਤਾਂ ਆਪਦੀ ਜਾਣੇ ਪਤਾ ਨਹੀਂ।
ਵਾਹ ਬਈ ਵਾਹ, ਅੱਛਾ।
ਹਾਂ, ਮੰਮੀ ਨੂੰ ਕਿਹਾ ਅਲਮਾਰੀ 'ਚ ਵੇਖਣ।
ਮੰਮਾ, ਇਹ ਚ ਵੇਖਿਓ। ਹਾਂ।
ਅੱਛਾ, ਠੀਕ ਆ, ਠੀਕ ਆ। ਬੋਲਦੀ ਨਹੀਂ।
ਹਾਏ। ਜੇ ਫਿਰੋਜ਼ਪੁਰ ਜਾਣਾ ਹੋਇਆ, ਚਲੇ ਜਾਣਾ ਹੋਇਆ ਕਿ ਇੱਕ ਮਿੰਟ।
ਮੰਮਾ, ਇੱਥੇ ਹੀ ਹੋਣਾ। ਹੈਂ?
ਫਿਰੋਜ਼ਪੁਰੋਂ।
ਚੱਲ ਜਾਂਗੇ, ਇੱਥੇ ਵੇਖ ਲਓ ਪਹਿਲਾਂ, ਇੱਥੇ ਹੀ ਹੋਣਾ।
ਹਾਏ, ਚਲੋ ਚੈੱਕ ਕਰ।
ਮੰਮੀ, ਤੁਸੀਂ ਰੱਖਿਆ ਸੀਗਾ?
ਮੈਂ ਨਹੀਂ, ਮਾਸੀ ਨੇ ਰੱਖਿਆ।
ਨਹੀਂ ਮੈਂ
ਮੈਂ ਤਾਂ ਇੱਕ ਵਾਰੀ ਕਿਹਾ, ਮੈਂ ਮਾਂ ਦੀ ਮੰਮੀ ਦੀਦੀ ਵੇਖ ਲਾ, ਮੈਂ ਕਿਹਾ ਵੇਖ ਲਿਆ ਆਵੇ।
ਇੱਥੇ ਹੀ ਹੋਣਾ ਮਾਸੀ, ਇੱਕ ਵਾਰੀ ਚੈੱਕ ਕਰ ਲਓ। ਇਹ ਪਾਸਪੋਰਟ ਤੇ ਰੱਖੇ ਤੇ ਤੁਸੀਂ ਇਕੱਠੇ ਹੀ ਹੋਣੇ ਆ।
ਇਕੱਠੇ ਹੀ ਰੱਖੇ ਸੀਗੇ।
ਤੇ ਟੈਨਸ਼ਨ ਨਾ ਲੈ, ਇੱਥੇ ਹੀ ਹੋਣਾ।
ਫਿਰ ਮੇਰੇ ਤੋਂ ਜਾਇਆ ਨਹੀਂ ਨਾ ਜਾਣਾ।
ਕਿੱਥੇ?
ਇਹ ਵਾਪਸ।
ਕਿੱਥੇ ਨਹੀਂ ਜਾਇਆ ਜਾਣਾ?
ਬਾਹਰ।
ਨਹੀਂ, ਇਹਦੇ 'ਚ ਵੇਖੋ ਮੰਮਾ, ਜਿਹਦੇ 'ਚ ਪਾਏ ਸੀਗੇ। ਮੰਮੀ, ਤੁਸੀਂ ਤਾਂ ਨਹੀਂ ਕਿਤੇ ਰੱਖ ਰੁੱਖ ਦਿੱਤਾ?
ਤੇ ਮੈਂ ਕਾਹਦੇ ਲਈ ਰੱਖਣਾ?
ਨਹੀਂ, ਕੱਲ ਰੱਖੇ ਸੀਗੇ।
ਕੱਲ ਜਦੋਂ ਆਏ ਉੱਥੋਂ ਫਿਰੋਜ਼ਪੁਰੋਂ।
ਵੇਖੋ, ਇੱਥੇ ਕਿਤੇ ਹੀ ਹੋਣਾ ਯਾਰ।
ਹਰਮਨ, ਬੈਗ ਟੈਚੀ ਕੱਢ।
ਹੈ?
ਟੈਚੀ ਕੱਢ।
ਟੈਚੀਆਂ 'ਚ ਕਾਹਦੇ ਲਈ ਪਾਉਣਾ ਹੈ?
ਆਪਾਂ ਉੱਥੇ ਤਾਂ ਨਹੀਂ ਲੈ ਕੇ ਗਏ ਸੀਗੇ?
ਹੈ?
ਉੱਥੇ ਤਾਂ ਨਹੀਂ ਲੈ ਕੇ ਗਏ ਸੀ ਨਾ?
ਕੀ?
ਉੱਥੇ ਘੁੰਮਣ ਗਏ।
ਕੀ?
ਪਾਸਪੋਰਟ।
ਪਤਾ ਨਹੀਂ ਮੰਮਾ, ਲੈ ਕੇ ਗਏ ਸੀ ਨਾਲ ਜੈਪੁਰ?
ਜੈਪੁਰ ਨਹੀਂ, ਪਾਸਪੋਰਟ ਤਾਂ ਫਿਰੋਜ਼ਪੁਰ ਨਹੀਂ ਸੀ ਪਾਏ ਗਏ।
ਇੱਥੇ ਹੋਣਾ ਮਾਸੀ ਕਿਤੇ, ਐਵੇਂ ਨਾ ਟੈਨਸ਼ਨ ਨਾ ਲਈ ਜਾਓ।
ਨਹੀਂ ਹਰਮਨ, ਮੇਰੀ ਫਲਾਈਟ ਮਿਸ ਹੋ ਜਾਣੀ, ਮੇਰੇ ਤੋਂ ਜਾਇਆ ਨਹੀਂ ਜਾਣਾ ਅੱਜ।
ਹੈ?
ਸਾਰਾ ਪੈਸਾ ਲੱਗਾ ਖਰਾਬ ਹੋ ਜਾਣਾ।
ਕਿਤੇ ਹੋਰ ਲਫਾਫੇ ਲਫੂਫੇ?
ਹੈਲੋ। ਮੰਮੀ, ਤੁਸੀਂ ਵੇਖਿਆ ਉੱਥੇ ਟੇਬਲ ਟੂਬਲ ਤੇ ਜਿੱਥੇ ਆਪਾਂ ਪਾਸਪੋਰਟ ਵੇਖਦੇ ਸੀ, ਜਾਂ ਉਹ ਅਲਮਾਰੀ ਦੇ ਵਿੱਚ ਵੇਖਿਓ ਜਿਹੜੀ ਆਪਾਂ ਲਾਕਰ 'ਚ ਰੱਖੇ ਸੀ ਮੈਂ ਜਿੱਥੇ ਬੈਗ। ਪੈਰਾਂ 'ਚ ਪਾ ਲਾ ਬੂਟ।
ਚੱਪਲਾਂ ਤੇ ਪਾ ਲਓ ਤੁਸੀਂ।
ਮੰਮੀ, ਨਹੀਂ ਹੈਗਾ ਯਾਰ, ਮੈਨੂੰ ਟੈਨਸ਼ਨ ਹੋ ਗਈ।
ਇੱਥੇ ਹੀ ਆ ਕਿਤੇ ਕਾਸੇ, ਚੰਗੀ ਤਰ੍ਹਾਂ ਦੇਖ, ਪਾਸਪੋਰਟ ਤੇ ਜਾਂ ਕਿਤੇ ਹੋਰ ਬੱਚਿਆਂ ਨੇ ਜਿੱਥੇ ਉੱਥੇ ਦੇਖ।
ਹੈ ਨੀ ਗੀ।
ਇੱਥੇ ਹੀ ਹੋਣਾ ਕਿਤੇ।
ਲੱਭ ਜੂਗਾ।
ਹਾਏ, ਮੇਰੇ ਉਹਦੇ 'ਚ ਵੇਖ ਹਰਮਨ, ਮੇਰਾ ਕੋਟ ਕਿੱਥੇ ਆ ਦੀਦੀ?
ਕਿਹੜਾ ਕੋਟ ਆ ਰਿਹਾ?
ਕੋਟ 'ਚ ਦੇਖ, ਮੈਨੂੰ ਦੱਸੀ।
ਆਵੇ ਕੋਟ 'ਚ ਹੀ ਹੋਣਾ, ਇੱਥੇ ਹੀ ਹੋਣਾ। ਨਹੀਂ, ਕੱਲ ਤੁਸੀਂ ਦੇਖ ਕੇ ਲਿਆਂਦਾ ਵਾ।
ਦੀਦੀ, ਤੁਹਾਨੂੰ ਮੈਂ ਕਿਹਾ ਸੀ ਸਾਰੇ ਪਾਸਪੋਰਟ ਚੈੱਕ ਕਰਿਓ, ਤੁਸੀਂ ਮੇਰੇ ਨਹੀਂ ਵੇਖਿਆ ਵਿੱਚ।
ਮੈਂ ਤਾਂ ਐਂ ਮੈਂ ਕਿਹਾ ਆਵੇ ਆ ਹੈਗੇ।
ਜਲਦੀ ਕਰੋ, ਦੂਜਾ ਇਹ ਨਹੀਂ ਆ।
ਕੋਟ 'ਚ ਹੈਗਾ ਨਹੀਂ ਸੋਨਾ, ਕੋਟ 'ਚ ਹੈ ਨਹੀਂ।
ਡੈਡੀ ਨੂੰ ਤਾਂ ਨਹੀਂ ਫੜਾਇਆ ਸੀ ਮੰਮੀ ਮੈਂ?
ਸੋਨੂੰ ਤਾਂ ਨਹੀਂ ਫੜਾਇਆ? ਸੋਨੂੰ ਤਾਂ ਨਹੀਂ ਫੜਾਇਆ? ਮੋਨਾ, ਤੂੰ ਆਪ ਕਹਿੰਦੀ ਸੀ ਮੇਰਾ ਤਾਂ, ਜੋ ਇੱਥੇ ਦੇਖਦੇ ਸੀ, ਜੋ ਕਹਿੰਦੀ ਸੀ ਤੇਰਾ ਤਾਂ ਹੈਗਾ ਇੰਡੀਆ ਦਾ ਪਾਸਪੋਰਟ।
ਹਾਂ, ਉਦੋਂ ਕਿੱਥੇ ਗਿਆ ਮੇਰਾ ਪਾਸਪੋਰਟ? ਮੰਮੀ, ਉਹ ਬੈੱਡ ਤੇ ਵੇਖਣਾ ਸੀ, ਥੱਲੇ ਤਾਂ ਨਹੀਂ ਡਿੱਗਾ ਹੋਇਆ?
ਤੇ ਜਿੱਥੇ ਤੁਸੀਂ ਦੇਖਦੇ ਸੀ?
ਹਾਂ।
ਮੈਂ ਦੇਖਦੀ ਹਾਂ ਪੁੱਤ।
ਹਾਏ।
ਠਹਿਰ ਜਾ, ਚਾਬੀ ਲਿਆ ਕੇ ਦੇਖਦੀ ਹਾਂ।
ਮੰਮੀ, ਬੈੱਡ ਝਾੜ ਕੇ ਵੇਖ ਲਓ।
ਐਬੂ ਉਹਨਾਂ ਨੇ ਤਾਂ ਨਹੀਂ ਕੁਝ ਕੱਢਿਆ ਕੁੱਢਿਆ? ਮੈਨੂੰ ਇੱਕ ਗੱਲ ਦਾ ਪਤਾ, ਮੈਨੂੰ ਗਾਲਾਂ ਬਹੁਤ ਪੈਣੀ।
ਨਾਨੀ ਬਿਮਾਰ ਹੋ ਜੂਗੀ।
ਇੱਧਰ ਦੇਖਿਆ ਕਿਤੇ? ਮਾਸੀ, ਇੱਧਰ ਵੇਖਿਆ ਕਿਤੇ ਕਿ ਨਹੀਂ?
ਕਿੱਥੇ?
ਇੱਥੇ ਕਿਤੇ।
ਤੂੰ ਤਾਂ ਨਹੀਂ ਰੱਖਿਆ ਹਰਮਨ?
ਹੈਂ?
ਹਰਮਨ, ਮੇਰਾ ਜਾਨ ਨਾ ਕੱਢੀ ਜਾ ਤੂੰ।
ਮੈਂ ਸਿਰਹਾਣੇ ਥੱਲੇ ਵੇਖੋ, ਇੱਥੇ ਤੇ ਇੱਥੇ ਕਿਤੇ ਪਿਆ ਹੋਣਾ।
ਹਾਏ ਹਰਮਨ, ਤੂੰ ਮੇਰੀ ਜਾਨ ਕੱਢ ਦਿੱਤੀ ਦੇ, ਸੱਚੀ ਤੁਸੀਂ ਏਦਾਂ ਕੰਮ ਕੀਤਾ?
ਮੈਂ ਨਹੀਂ ਕੀਤਾ ਗਾ, ਇਹ ਬਾਂਦਰ ਆ।
ਮੈਂ ਪਤਾ ਰੋਣ ਲੱਗੀ ਸੀਗੀ। ਸੱਚੀ ਮੇਰੀ ਜਾਨ ਹੀ ਨਿਕਲ ਗਈ। ਮੈਂ ਕਿਹਾ ਮੇਰੀ ਸਾਰੀ ਫਲਾਈਟ ਮਿਸ ਹੋ ਜਾਣੀ ਆ।
ਅੱਗੇ ਤੋਂ ਨਾ।
ਅੱਛਾ, ਮੈਂ ਵੀ ਕਹਾਂ, ਮੈਂ ਬਾਥਰੂਮ ਚ ਗਈ ਆ, ਦੀਦੀ ਮੈਨੂੰ ਆ ਕੇ ਸਪੈਸ਼ਲੀ ਕਹਿਣ ਡਏ, ਆਪਣੇ ਡਾਕੂਮੈਂਟਸ ਚੈੱਕ ਕਰ ਲੈ, ਨਾਲੇ ਹੱਸੀ ਜਾਣ। ਆ ਤੂੰ ਕੀ ਹਰਮਨ?
ਓ ਨਹੀਂ, ਪਤਾ ਕੀ ਆ, ਐਤਕੀਂ ਤੁਹਾਡੇ ਨਾਲ ਕੋਈ ਪ੍ਰੈਂਕ ਨਹੀਂ ਕੀਤਾ।
ਆਬੂ ਕਹਿੰਦੀ, ਮੰਮਾ ਰੋਈ ਕਿਉਂ ਜਾਂਦੇ, ਮੇਰੀ ਜਾਨ ਹੀ ਨਿਕਲ ਗਈ ਵੀ ਪਾਸਪੋਰਟ, ਹੁਣ ਪਤਾ ਕਿ ਟਿਕਟ ਕਿੰਨੀ ਮਹਿੰਗੀ ਆ।
ਅਸੀਂ ਕਿਹਾ ਚਲੋ ਜਾਂਦੇ ਜਾਂਦੇ ਮਾਸੀ ਨਾਲ ਪ੍ਰੈਂਕ। ਪਿਛਲੀ ਵਾਰੀ ਦੋ ਪ੍ਰੈਂਕ ਕੀਤੇ ਸੀ ਆਪਾਂ, ਇੱਕ ਸਨੇਕ ਵਾਲਾ
ਨਾਨੀ ਨੂੰ ਦੱਸ ਦੇ ਵਿਚਾਰੀ ਉਹ ਲੱਭ
ਪ੍ਰੈਂਕ ਕੀਤਾ ਸੀ ਤੇ ਇੱਕ ਆਪਾਂ ਕੀਤਾ ਸੀ ਦੂਸਰਾ।
ਕਿਹੜਾ?
ਭਾਂਡੇ ਪਾ ਲਾਂਗੇ।
ਇਹਨੂੰ ਕਿਹਨੇ ਦਿੱਤਾ?
ਮੰਮੀ ਨੂੰ ਤੇ ਪਤਾ ਨਹੀਂ ਸੀਗਾ। ਮੰਮੀ।
ਆਈਡੀਆ ਕਿਹਦਾ ਸੀਗਾ ਇਹ? ਇਹ ਪਤਾ ਕਿਵੇਂ ਲੱਗਾ ਮੇਰਾ ਪਾਸਪੋਰਟ ਉਹਦੇ ਚ?
ਕਿਹੜਾ?
ਇਹ ਸਾਰਾ ਕੁਝ ਜਾਣੀ ਜਾਣ।
ਹੁਣ ਨਾਨੂ ਜੀ ਤੋਂ ਗਾਲਾਂ ਪੈਣੀਆਂ, ਉਹਨਾਂ ਨੂੰ ਵੀ ਟੈਨਸ਼ਨ ਹੋਈ ਹੋਣੀ ਆ।
ਹਾਂ, ਉਹਨੂੰ ਫੋਨ ਕਰ ਦੇ।
ਮੰਮੀ ਨੇ ਕਿਹਾ, ਮੰਮੀ ਕਹਿੰਦੇ ਆਪਾਂ ਇਦਾਂ ਕਰ।
ਮੈਂ ਚਪੇੜ ਮਾਰਨੀ ਆ, ਪੁੱਠੇ ਕੰਮ, ਮੰਮੀ, ਮੰਮੀ ਤਾਂ ਊਂ ਨਹੀਂ ਇਹੋ ਜਿਹੇ ਕੰਮ ਕਰਦੀ।
ਹਾਏ, ਮੇਰਾ ਤਾਂ ਦਿਲ ਹੀ ਮੈਂ
ਮੰਮੀ ਨੇ ਕਿਹਾ ਮੈਨੂੰ, ਕਹਿੰਦੇ ਮਾਸੀ ਨਾਲ ਪ੍ਰੈਂਕ ਕਰਦੇ ਆਪਾਂ। ਤੁਸੀਂ
ਮੈਂ ਕਿਹਾ ਮੈਂ ਚੈੱਕ ਕੀਤੇ ਆ, ਉਦਣ ਆਪਾਂ ਦੋਵਾਂ ਨੇ ਚੈੱਕ ਕੀਤੇ ਸੀ ਪਾਸਪੋਰਟ। ਹਾਏ ਹਾਏ, ਸ਼ੁਕਰ ਆ ਕਿਤੇ।
ਮੰਮੀ ਨੇ ਕਿਹਾ, ਤੁਹਾਡੀ ਭੈਣ।
ਮੰਮੀ।
ਓਏ, ਇਹ ਨਾ ਦੱਸਿਓ ਕਿ ਪ੍ਰੈਂਕ ਕੀਤਾ।
ਲੱਭ ਗਿਆ ਮੰਮੀ ਪਾਸਪੋਰਟ? ਕੀ?
ਮੈਂ ਕਿਹਾ ਸਾਰਿਆਂ ਨੂੰ ਦੌਰਾ ਪੈਣ ਵਾਲਾ ਕਰਤਾ ਇਹ ਕੋਈ ਪ੍ਰੈਂਕ।
ਕਹਿੰਦੇ
ਪਾਸਪੋਰਟ, ਨਾਨੀ ਗਾਲਾਂ ਕੱਢਣ ਡਈ, ਅੱਗ ਲੱਗੇ ਤੇਰੇ ਪ੍ਰੈਂਕਾਂ ਨੂੰ। ਹੋਰ ਕੀ। ਨਾਨੂ ਕੋਈ ਨਹੀਂ, ਠੰਡੀ ਹੋ ਜਾ।
ਨਹੀਂ। ਇਹ ਮੰਮੀ ਦਾ ਆਈਡੀਆ ਸੀਗਾ।
ਮੈਂ ਚਪੇੜ ਮਾਰਨੀ ਆ, ਇਹੋ ਜਿਹਾ ਘਟੀਆ ਆਈਡੀਆ ਮੇਰਾ ਹੁੰਦਾ ਵਾ।
ਹਾਏ, ਮੈਂ ਸੱਚੀ ਕਹਾਂ, ਮੈਂ ਪਾਸਪੋਰਟ ਤਾਂ ਚੈੱਕ ਕੀਤੇ ਸੀ ਦੋ।
ਚੋਰੀ ਕਿਹਨੇ ਕੀਤਾ? ਮੰਮੀ ਨੇ ਕੀਤਾ ਵਾ। ਤੁਸੀਂ ਹੈਗੇ ਵਿੱਚ ਸ਼ਾਮਲ, ਚੋਰੀ ਤੁਸੀਂ ਕੀਤਾ ਨਾ?
ਨਹੀਂ, ਇਹਨੇ ਵਾਰ-ਵਾਰ ਜਦੋਂ ਤੂੰ ਆਂਹਦੀ ਸੀ ਨਾ ਕਿਉਂ ਚੀਕਦਾ ਸੀ ਅੰਦਰ ਆ ਕੇ, ਉਦੋਂ ਇਹੀ ਪਲੈਨਿੰਗ ਕਰਦਾ ਸੀ ਮੇਰੇ ਨਾਲ।
ਹਾਂ, ਹਾਏ। ਮੈਂ ਤਾਂ ਹੀ ਦੀਦੀ ਆ ਕੇ ਸਪੈਸ਼ਲੀ, ਮੈਂ ਕਹਾਂ ਮੈਂ ਬਾਥਰੂਮ ਚ ਆਵਾਜ਼ਾਂ ਮਾਰੀ ਜਾਂਦੀ ਕਿ ਡਾਕੂਮੈਂਟ ਚੈੱਕ ਕਰ ਲਾ ਆਪਦੇ। ਮੈਂ ਕਿਹਾ ਪਤਾ ਨਹੀਂ ਕਿਉਂ ਕਹੀ ਜਾਂਦੇ ਡਾਕੂਮੈਂਟ ਚੈੱਕ।
ਮੈਂ ਉਦੋਂ ਤੁਹਾਡੀਆਂ ਰੋਟੀਆਂ ਪਕਾਉਂਦੀ ਸੀਗੀ, ਮੇਰੇ ਕੋਲੇ ਗਿਆ, ਆਂਹਦਾ ਤੂੰ ਕਹਿੰਦੀ ਨਹੀਂ ਮਾਸੀ ਨੂੰ। ਮੈਂ ਮਾਸੀ ਨੂੰ ਪਹਿਲਾਂ ਵੀ ਕਿਹਾ ਚੈੱਕ ਕਰ ਲਾ, ਮਾਸੀ ਚੈੱਕ ਹੀ ਨਹੀਂ ਕਰਦੀ।
ਤੁਸੀਂ ਡਾਕੂਮੈਂਟ ਕਿਉਂ ਨਹੀਂ ਚੈੱਕ ਕੀਤੇ ਪਹਿਲਾਂ? ਅਸੀਂ ਕਦੋਂ ਦੇ
ਚੈੱਕ ਕਰਕੇ ਤਾਂ ਆਏ ਸੀਗੇ।
ਤਾਂ ਹੀ ਮੈਨੂੰ ਸੀਗਾ ਹਾਂ ਚੈੱਕ ਕਰਕੇ ਆਏ। ਮੇਰੇ ਤਾਂ ਸੱਚੀ ਹਾਏ ਸ਼ੁਕਰ ਆ ਜਾਨ ਚ ਜਾਨ ਆਈ। ਮੈਂ ਤਾਂ ਸੱਚੀ
ਪਤਾ ਹੱਸ ਕੇ ਦਿਖਾ ਦਿਓ, ਗੁੱਸੇ ਤਾਂ ਨਹੀਂ ਤੁਸੀਂ?
ਨਹੀਂ, ਗੁੱਸੇ ਤਾਂ ਚੜਦਾ ਹੀ ਆ ਫਿਰ, ਐਵੇਂ ਦਾ ਪ੍ਰੈਂਕ ਨਾ ਕਰਿਆ ਕਰ, ਹਾਰਟ ਅਟੈਕ ਆਉਣ ਵਾਲਾ ਸੀ ਮੈਨੂੰ ਤਾਂ। ਇਹ ਕਿਹਦਾ ਆਈਡੀਆ ਸੀਗਾ?
ਹੀਰੇ ਦਾ ਹੀ ਆਈਡੀਆ ਹੈ। ਹੀਰਾ ਕਹਿੰਦਾ ਮਾਸੀ ਨਾਲ ਆਪਾਂ ਯਾਰ ਕੀ ਕੋਈ ਪ੍ਰੈਂਕ ਨਹੀਂ ਕੀਤਾ, ਕਹਿੰਦਾ ਜਾਂਦੇ ਜਾਂਦੇ ਆਪਾਂ ਪਾਸਪੋਰਟ ਮਾਸੀ ਦਾ ਚੋਰੀ ਕਰਦੇ ਆ ਤੇ ਮਾਸੀ ਦੇ ਰਿਐਕਸ਼ਨ ਦੇਖਾਂਗੇ ਆਪਾਂ।
ਦੇਖ ਲੈ ਰਿਐਕਸ਼ਨ ਹੁਣ ਮੇਰੇ।
ਰਿਐਕਸ਼ਨ ਵੀ, ਰਿਐਕਸ਼ਨ।
ਉਹ ਫਿਰ ਜਿੱਦਣ ਗਿਆ ਨਾ ਫਿਰੋਜ਼ਪੁਰ, ਵੇਖੀ ਨਾਨਾ ਨਾਨੀ ਤੋਂ ਕਿਵੇਂ ਇਹਦੇ ਝਿੜਕਾਂ ਪੈਂਦੀਆਂ।
ਹੀਰੇ, ਕਿਹਦਾ ਆਈਡੀਆ ਸੀ ਇਹ? ਹੈ?
ਆਹੋ, ਆਂਟੀ ਦਾ।
ਮੈਂ ਤਾਂ ਇਹ ਦਿਮਾਗ 'ਚ ਆ ਗਿਆ ਮੇਰੇ ਹੁਣ ਮੈਂ ਪਾਸਪੋਰਟ ਮੈਨੂੰ ਹਫਤਾ ਲੇਟ ਕਰਨੀ ਪੈਣੀ ਆ। ਮੇਰੇ ਦਿਮਾਗ 'ਚ ਆਈ ਚੱਲੀ ਜਾਵੇ, ਹਾਏ ਹੁਣ ਟਿਕਟਾਂ ਦੇ ਪੈਸੇ ਦੁਬਾਰਾ ਤੋਂ ਦੇਣੇ ਪੈਣੇ, ਪਾਸਪੋਰਟ ਦੇ ਵੱਖਰੇ, ਕਿੰਨਾ
ਕਿਵੇਂ ਹੀ ਪ੍ਰੈਂਕ ਚੱਲੂ ਵਾਧੂ ਏ।
ਬੜਾ ਮੈਨੂੰ ਟੈਨਸ਼ਨ ਪਾਈ ਹਰਮਨ, ਵੇਖੀ ਜਾਈ ਹੁਣ ਗਾਲਾਂ ਖਾਏਗਾ ਸਾਰਿਆਂ ਤੋਂ।
ਹੁਣ ਤੁਸੀਂ ਸਮਾਈਲ ਦੇਖ ਸਕਦੇ, ਇਹ ਬਾਹ ਆਪਾਂ ਡੈਮੋ ਦਿੱਤਾ ਸੀ, ਜਦੋਂ ਕਿਸੇ ਨੇ ਬਾਹਰ ਜਾਣਾ ਹੋਵੇ ਪਾਸਪੋਰਟ, ਉਦੋਂ ਜਦੋਂ ਅਗਲੇ ਦਾ ਗਵਾਚ ਚੋਰੀ ਹੋ ਜਾਏ ਤੇ ਕੀ ਰਿਐਕਸ਼ਨ ਹੁੰਦੇ ਆ। ਤੇ ਭਾਈ
ਇਹ ਤਾਂ ਜਿਹਦੇ ਤੇ ਪਈ ਆ ਤੇ ਉਹਨੂੰ ਹੀ ਪਤਾ ਲੱਗਦਾ ਵੀ ਉਹਦਾ ਕੀ ਹਾਲ ਹੁੰਦਾ ਵਾ।
ਤੁਸੀਂ ਵੀ ਸਾਡੇ ਨਾਲ ਦਾ ਰਹੇ।
ਰਲੇ ਰਲੇ ਕੋਈ ਨਹੀਂ, ਮੈਂ ਸਾਰੇ ਘਰਾਂ ਵੀ ਦੱਸ ਦਈਏ। ਮੈਂ ਜਦੋਂ ਮੰਮੀ ਡੈਡੀ ਨੂੰ ਫੋਨ ਕੀਤਾ, ਮੈਨੂੰ ਬੜਾ ਹੋਇਆ, ਮੈਂ ਕਿਹਾ ਮੰਮੀ
ਤੁਸੀਂ ਰੋਕ ਹੀ ਦਿੰਦੇ ਵੀ ਮੰਮੀ ਨੂੰ ਨਾ ਫੋਨ ਕਰ।
ਲੈ, ਤੁਸੀਂ ਤਾਂ ਠੋਕਦਾ।
ਤੁਹਾਨੂੰ ਤਾਂ ਪਤਾ ਸੀਗਾ ਵੀ ਪ੍ਰੈਂਕ ਆ।
ਤੇ ਇਹ ਮੇਰੇ ਨਾਲ ਲੜਨ ਲੱਗ ਗਿਆ ਤੇ ਤੂੰ ਮਾਸੀ ਨੂੰ ਦੱਸ ਦਿੰਨੀ ਆ ਸਾਰਾ ਕੁਝ।
ਨਹੀਂ, ਤੁਸੀਂ ਕਹਿੰਦੇ ਕਿ ਨਹੀਂ ਲੱਭ ਲਾ ਵੀ ਮੰਮੀ ਨੂੰ ਨਾ ਫੋਨ ਕਰ, ਨਾਨੀ ਨੂੰ, ਕਿਉਂਕਿ ਤੁਹਾਨੂੰ ਤਾਂ ਪਤਾ ਸੀ ਤੁਹਾਡੇ ਕੋਲ ਆ, ਮੈਨੂੰ ਤਾਂ ਨਹੀਂ ਨਾ ਪਤਾ।
ਤੁਸੀਂ ਕਮੈਂਟਾਂ 'ਚ ਗਲਤ ਨਹੀਂ ਕਹਿਣਾ ਯਾਰ, ਗਾਲਾਂ ਗਾਲਾਂ ਨਹੀਂ ਕੱਢਣੀ, ਇਹ ਪ੍ਰੈਂਕ ਸੀ, ਪ੍ਰੈਂਕ ਦੀ ਤਰ੍ਹਾਂ ਲੈਣਾ ਆ। ਸੋ ਜਦੋਂ ਆਪਾਂ ਨੂੰ ਲੱਗਾ ਕਿ ਹਾਂ ਯਾਰ ਹੁਣ ਬਸ ਹੁਣ ਆਪਾਂ ਨੂੰ ਦੱਸ ਦੇਣਾ ਚਾਹੀਦਾ, ਉੱਥੇ ਜਾ ਕੇ ਆਪਾਂ ਦੱਸਤਾ ਜਦੋਂ ਮਾਸੀ ਦੇ ਫੇਸ ਦੇ ਰੰਗ ਉੱਡ ਗਏ ਸੀ।
ਪਰ ਐਂ ਵੀ ਜਾਣ ਤੋਂ ਪਹਿਲਾਂ ਆਪਦਾ ਸਾਰਾ ਪ੍ਰਬੰਧ ਕਰ ਲੈਣਾ ਚਾਹੀਦਾ, ਫਿਰ ਆਪਾਂ ਨੂੰ ਇਹੋ ਜਿਹਾ ਕੋਈ ਨਾ।
ਇਹ ਮੈਸੇਜ ਹੀ ਦਿੱਤਾ ਸੀ ਮੈਂ, ਇਹ ਮੈਸੇਜ ਦਿੱਤਾ, ਆਪਦੇ ਸਾਰੇ ਪਾਸਪੋਰਟ ਡਾਕੂਮੈਂਟ ਏਅਰਪੋਰਟ ਦੀ ਜਗ੍ਹਾ ਘਰੇ ਚੈੱਕ ਕਰੋ ਤੇ ਇੱਕ ਵਾਰੀ ਰਾਹ 'ਚ ਜਾਂਦੇ ਵੀ ਚੈੱਕ ਕਰੋ।
ਹਾਂ, ਸਿੱਖਿਆ। ਕਿਉਂਕਿ ਹਰਮਨ ਵਰਗਾ ਹੋ ਸਕਦਾ ਵਾ ਕੋਈ।
ਨੋਟੀ।
ਵਲੌਗ ਕਿੱਦਾਂ ਲੱਗਾ ਯਾਰ? ਗਾਲਾਂ ਨਹੀਂ ਕੱਢਣੀਆਂ ਕਿਸੇ ਨੇ ਕਮੈਂਟਾਂ 'ਚ।
ਨਹੀਂ, ਥੋੜੀਆਂ ਬਹੁਤੀਆਂ ਤਾਂ ਚਾਹੀਦੀਆਂ।
ਹਾਂ, ਇਹ ਹੀਰੇ ਦਾ ਆਈਡੀਆ ਹੈ।
ਮਾਸੀ ਚਾਹੀਦੀਆਂ ਨੇ।
ਕੱਢਣੀਆਂ ਗਾਲਾਂ।
ਹੀਰੇ ਦਾ ਆਈਡੀਆ।
ਹੀਰੇ ਦਾ ਆਈਡੀਆ ਸੀ।
ਹੀਰੇ ਦਾ ਆਈਡੀਆ।
ਨਾ ਤੁਹਾਨੂੰ ਲੱਗਦਾ ਮੈਂ ਕਰੂੰਗਾ ਦੱਸ ਤੁਹਾਡੇ ਨਾਲ?
ਤੇ ਹੋਰ ਮੂੰਹ ਭੋਲਾ ਤੇ ਮੈਂ ਢਿੱਡ 'ਚ ਖੁਰਨਾ।
ਸੋ ਇਹੋ ਜਿਹੇ ਆਈਡੀਆ ਹੀਰੇ ਹੀ ਦਿੰਦਾ ਹੁੰਦਾ। ਸੋ ਕਮੈਂਟ ਕਰਕੇ ਦੱਸਿਓ ਵਲੌਗ ਕਿੱਦਾਂ ਦਾ ਲੱਗਾ। ਬਾ ਵਲੌਗ ਇੰਜੋਏ ਕਰਨਾ ਗੱਲ ਨਹੀਂ, ਬਾ ਇਹ ਇੰਜੋਇਮੈਂਟ ਵਾਸਤੇ ਬਣਾਇਆ। ਜਦੋਂ ਆਪਾਂ ਨੂੰ ਲੱਗਾ ਕਿ ਹਾਂ ਦੱਸ ਦੇਣਾ ਚਾਹੀਦਾ, ਉੱਥੇ ਆਪਾਂ ਦੱਸਤਾ ਸੀ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਇਹਨਾਂ ਦਾ ਮਾੜਾ ਜਿਹਾ ਹਾਸਾ ਵੀ ਨਹੀਂ ਨਿਕਲਿਆ ਜਦੋਂ ਮੈਂ ਕਹਿੰਦੀ ਪਈ ਸੀ ਹਾਏ ਮੇਰਾ ਪਾਸਪੋਰਟ ਕਿੱਥੇ ਚਲਾ ਗਿਆ।
ਮੇਰਾ ਬੜਾ ਹਾਸਾ ਨਿਕਲਿਆ, ਮੈਂ ਪਰਾਂ ਨੂੰ ਮੂੰਹ ਕਰ ਲਿਆ।
ਮੰਮੀ ਆਏ ਕਰਕੇ ਪਰਾਂ ਨੂੰ ਮੂੰਹ ਕਰ ਲਿਆ ਮੰਮੀ ਨੇ।
ਮੈਂ ਕਿਹਾ ਤੂੰ ਮੇਰੇ ਮੂੰਹ ਨਹੀਂ ਵੇਖੀ ਵੀ ਦੀਦੀ ਤੂੰ ਕਾਹਤੋਂ ਹੱਸਦੀ?
ਮਾੜਾ ਜਿਹਾ ਵੀ ਮੈਨੂੰ ਸ਼ੱਕ ਨਹੀਂ ਹੋਣ ਦਿੱਤਾ ਵੀ ਸੱਚੀ ਪਾਸਪੋਰਟ
ਤੇਰੇ ਮਾਸੀ ਨੇ ਤਾਂ ਵੇਖ, ਹਾਏ ਦੀਦੀ ਇੱਥੇ ਤਾਂ ਬੈਗ ਆ ਪਰ।
ਮੈਂ ਤਾਂ ਟੈਚੀ ਖਿਲਾ ਦੇਣੇ ਸੀਗੇ ਸਾਰੇ।
ਚਲੋ ਇਹ ਕਰ ਦਈਏ ਸਮਾਪਤੀ, ਇੱਥੇ ਆਪਾਂ ਕਰਦੇ ਸਮਾਪਤੀ, ਮਿਲਦੇ ਅੱਜ ਫਿਰ। ਸੱਚ ਦਿਨ ਜਾਣਾ ਕਿੱਦਾਂ ਲੱਗ ਰਿਹਾ?
ਉਹ ਤਾਂ ਪਰਦੇਸੀਆਂ ਨੂੰ ਪਤਾ ਕਿੱਦਾਂ ਦਾ ਲੱਗਦਾ ਹੁੰਦਾ ਵਾ ਜਦੋਂ ਬਾਹਰ ਜਾਂਦਾ ਕੋਈ।
ਹਨਾ?
ਜਿਸ ਤਨ ਲਾਗੇ ਸੋ ਤਨ ਜਾਣੇ।
ਪਹਿਲਾਂ ਪਹਿਲਾਂ ਛੋਟੇ ਹੁੰਦੇ ਨੂੰ ਚਾਅ ਸੀਗਾ ਇਹਨੂੰ, ਇਹਨੇ ਕਹਿਣਾ ਮੈਂ ਤਾਂ ਫੋਰਨ ਹੀ ਜਾਊਂਗੀ, ਫੋਰਨ ਹੀ ਜਾਊਂਗੀ।